ਦੇਖੋ, ਸੱਚ ਕਦੇ ਲੱਕਦਾ ਨਹੀਂ। ਮੈਂ ਤਾਂ ਆਪ ਇਹੀ ਕਹਿ ਰਿਹਾ ਵੀ ਪੰਜਾਬ ਦਾ ਮੁੱਖ ਮੰਤਰੀ ਭਗਵੰਤ ਮਾਨ ਮੇਰੇ ਸਾਥੀਆਂ ਤੇ, ਬੀਜੇਪੀ ਦੇ ਵਰਕਰਾਂ ਤੇ, ਉਹਨਾਂ ਤੇ ਪਰਚੇ ਦਰਜ ਕਰ ਰਹੇ ਆ। ਉਹੀ ਗੱਲ ਅੱਜ ਉਹਨਾਂ ਤੋਂ ਮਦਹੋਸ਼ ਹੋਤੇ ਹੋਏ ਉਹ ਗੱਲ ਉਹਨਾਂ ਤੋਂ ਸੱਚ ਮੂੰਹ ਚੋਂ ਨਿਕਲੀ ਜਿਹੜੀ ਮੈਂ ਕਹਿ ਰਿਹਾ। ਜਦੋਂ ਉਸ ਪ੍ਰੈਸ ਨੇ, ਮੀਡੀਆ ਨੇ ਸਵਾਲ ਕੀਤਾ, ਕਹਿੰਦੇ ਉਦੋਂ ਵੀ ਬਿੱਟੂ ਦਾ ਦੋਸਤ ਆਸ਼ੂ, ਉਦੋਂ ਵੀ ਤਾਂ ਪਰਚਾ ਦਰਜ ਹੋਇਆ ਸੀ। ਮੈਂ ਇਹੀ ਕਹਿ ਰਿਹਾ, ਅੱਜ ਵੀ ਤੁਸੀਂ ਆਪ ਮੰਨ ਲਿਆ ਵੀ ਉਸ ਵੇਲੇ ਵੀ ਮੈਂ ਪਰਚਾ ਦਰਜ ਆਸ਼ੂ ਤੇ ਕੀਤਾ ਸੀ, ਬਿੱਟੂ ਦੇ ਦੋਸਤ ਤੇ, ਤੇ ਹੁਣ ਵੀ ਜਿਹੜੇ ਮੈਂ ਪਰਚੇ ਦਰਜ ਕਰ ਰਿਹਾ ਉਹ ਬਿੱਟੂ ਦੇ ਸਾਥੀਆਂ ਤੇ, ਬਿੱਟੂ ਦੇ ਪਾਰਟੀ ਦੇ ਲੋਕਾਂ ਤੇ ਉਹ ਪਰਚੇ ਦਰਜ ਕਰ ਰਿਹਾ। ਤੁਹਾਡੇ ਆਪ ਦੇ ਮੂੰਹ ਚੋਂ ਇਹ ਸਾਰੇ ਦੇਸ਼ ਦੇ ਮੂਡੀਆ ਮੀਡੀਆ ਮੂਹਰੇ ਗੱਲ ਨਿਕਲੀ ਆ। ਉਸ ਵੇਲੇ ਵੀ ਵੀ ਮੈਂ ਆਸ਼ੂ ਤੇ ਪਰਚਾ ਕੀਤਾ ਸੀ ਦਰਜ, ਬਿੱਟੂ ਦਾ ਦੋਸਤ ਸੀ। ਹੁਣ ਬੇਸ਼ੱਕ ਨਹੀਂਗਾ, ਦੂਜੀ ਪਾਰਟੀ 'ਚ, ਪਰ ਹੁਣ ਵੀ ਜਿਹੜੇ ਮੈਂ ਪਰਚੇ ਕਰ ਰਿਹਾ ਉਹ ਬਿੱਟੂ ਦੇ ਦੋਸਤਾਂ ਤੇ, ਪਾਰਟੀ ਵਾਲਿਆਂ ਤੇ ਕਰ ਰਿਹਾ। ਇਹ ਅੱਜ ਸੱਚ ਗੱਲ ਤੁਹਾਡੇ ਮੂੰਹ ਚੋਂ ਨਿਕਲ ਗਈ ਮਾਨ ਸਾਹਿਬ। ਇਸ ਕਰਕੇ ਹੁਣ ਸਾਰਾ ਚਿਹਰਾ ਨੰਗਾ ਤੁਹਾਡਾ ਹੋ ਚੁੱਕਿਆ। ਜਿਸ ਤਰੀਕੇ ਨਾਲ ਆਸ਼ੂ ਚਾਹੇ ਅੱਜ ਕਾਂਗਰਸ 'ਚ ਨੇ, ਜਿਵੇਂ ਉਹ ਪਾਕ ਸਾਫ ਹੋ ਕੇ ਉਹਨਾਂ ਨੂੰ ਹਾਈ ਕੋਰਟ ਨੇ ਉਹਨਾਂ ਨੂੰ ਬਾਹਰ ਕੱਢਿਆ ਏ, ਉਹਨਾਂ ਨੂੰ ਕੁਐਸ਼ਿੰਗ ਕੀਤੀ ਆ, ਇਹ ਮੇਰੇ ਸਾਥੀ ਵੀ, ਮੇਰੇ ਭਰਾ, ਮੇਰਾ ਪਰਿਵਾਰ ਨੇ ਜਿਹੜੇ ਬੀਜੇਪੀ ਦੇ ਸਾਥੀ, ਇਹ ਵੀ ਇਸੇ ਤਰੀਕੇ ਨਾਲ ਹਾਈ ਕੋਰਟ ਚੋਂ ਜਾਂ ਲੋਅਰ ਕੋਰਟ ਚੋਂ ਬਿਲਕੁਲ ਇਹਨਾਂ ਦੇ ਕੇਸ ਵੀ ਕੁਐਸ਼ ਹੋਣਗੇ ਤੇ ਬਿਲਕੁਲ ਸਾਫ਼ ਸੁਥਰੇ ਹੋ ਕੇ ਬਾਹਰ ਨਿਕਲਣਗੇ। ਦੇਖੋ, ਸੱਚ ਕਦੇ ਲੱਕਦਾ ਨਹੀਂ। ਮੈਂ ਤਾਂ ਆਪ ਇਹੀ ਕਹਿ ਰਿਹਾ ਵੀ ਪੰਜਾਬ ਦਾ ਮੁੱਖ ਮੰਤਰੀ ਭਗਵੰਤ ਮਾਨ ਮੇਰੇ ਸਾਥੀਆਂ ਤੇ, ਬੀਜੇਪੀ ਦੇ ਵਰਕਰਾਂ ਤੇ, ਉਹਨਾਂ ਤੇ ਪਰਚੇ ਦਰਜ ਕਰ ਰਹੇ ਆ। ਉਹੀ ਗੱਲ ਅੱਜ ਉਹਨਾਂ ਤੋਂ ਮਦਹੋਸ਼ ਹੋਤੇ ਹੋਏ ਉਹ ਗੱਲ ਉਹਨਾਂ ਤੋਂ ਸੱਚ ਮੂੰਹ ਚੋਂ ਨਿਕਲੀ ਜਿਹੜੀ ਮੈਂ ਕਹਿ ਰਿਹਾ। ਜਦੋਂ ਉਸ ਪ੍ਰੈਸ ਨੇ, ਮੀਡੀਆ ਨੇ ਸਵਾਲ ਕੀਤਾ, ਕਹਿੰਦੇ ਉਦੋਂ ਵੀ ਬਿੱਟੂ ਦਾ ਦੋਸਤ ਆਸ਼ੂ, ਉਦੋਂ ਵੀ ਤਾਂ ਪਰਚਾ ਦਰਜ ਹੋਇਆ ਸੀ। ਮੈਂ ਇਹੀ ਕਹਿ ਰਿਹਾ, ਅੱਜ ਵੀ ਤੁਸੀਂ ਆਪ ਮੰਨ ਲਿਆ ਵੀ ਉਸ ਵੇਲੇ ਵੀ ਮੈਂ ਪਰਚਾ ਦਰਜ ਆਸ਼ੂ ਤੇ ਕੀਤਾ ਸੀ, ਬਿੱਟੂ ਦੇ ਦੋਸਤ ਤੇ, ਤੇ ਹੁਣ ਵੀ ਜਿਹੜੇ ਮੈਂ ਪਰਚੇ ਦਰਜ ਕਰ ਰਿਹਾ ਉਹ ਬਿੱਟੂ ਦੇ ਸਾਥੀਆਂ ਤੇ, ਬਿੱਟੂ ਦੇ ਪਾਰਟੀ ਦੇ ਲੋਕਾਂ ਤੇ ਉਹ ਪਰਚੇ ਦਰਜ ਕਰ ਰਿਹਾ। ਤੁਹਾਡੇ ਆਪ ਦੇ ਮੂੰਹ ਚੋਂ ਇਹ ਸਾਰੇ ਦੇਸ਼ ਦੇ ਮੂਡੀਆ ਮੀਡੀਆ ਮੂਹਰੇ ਗੱਲ ਨਿਕਲੀ ਆ। ਉਸ ਵੇਲੇ ਵੀ ਵੀ ਮੈਂ ਆਸ਼ੂ ਤੇ ਪਰਚਾ ਕੀਤਾ ਸੀ ਦਰਜ, ਬਿੱਟੂ ਦਾ ਦੋਸਤ ਸੀ। ਹੁਣ ਬੇਸ਼ੱਕ ਨਹੀਂਗਾ, ਦੂਜੀ ਪਾਰਟੀ 'ਚ, ਪਰ ਹੁਣ ਵੀ ਜਿਹੜੇ ਮੈਂ ਪਰਚੇ ਕਰ ਰਿਹਾ ਉਹ ਬਿੱਟੂ ਦੇ ਦੋਸਤਾਂ ਤੇ, ਪਾਰਟੀ ਵਾਲਿਆਂ ਤੇ ਕਰ ਰਿਹਾ। ਇਹ ਅੱਜ ਸੱਚ ਗੱਲ ਤੁਹਾਡੇ ਮੂੰਹ ਚੋਂ ਨਿਕਲ ਗਈ ਮਾਨ ਸਾਹਿਬ। ਇਸ ਕਰਕੇ ਹੁਣ ਸਾਰਾ ਚਿਹਰਾ ਨੰਗਾ ਤੁਹਾਡਾ ਹੋ ਚੁੱਕਿਆ। ਜਿਸ ਤਰੀਕੇ ਨਾਲ ਆਸ਼ੂ ਚਾਹੇ ਅੱਜ ਕਾਂਗਰਸ 'ਚ ਨੇ, ਜਿਵੇਂ ਉਹ ਪਾਕ ਸਾਫ ਹੋ ਕੇ ਉਹਨਾਂ ਨੂੰ ਹਾਈ ਕੋਰਟ ਨੇ ਉਹਨਾਂ ਨੂੰ ਬਾਹਰ ਕੱਢਿਆ ਏ, ਉਹਨਾਂ ਨੂੰ ਕੁਐਸ਼ਿੰਗ ਕੀਤੀ ਆ, ਇਹ ਮੇਰੇ ਸਾਥੀ ਵੀ, ਮੇਰੇ ਭਰਾ, ਮੇਰਾ ਪਰਿਵਾਰ ਨੇ ਜਿਹੜੇ ਬੀਜੇਪੀ ਦੇ ਸਾਥੀ, ਇਹ ਵੀ ਇਸੇ ਤਰੀਕੇ ਨਾਲ ਹਾਈ ਕੋਰਟ ਚੋਂ ਜਾਂ ਲੋਅਰ ਕੋਰਟ ਚੋਂ ਬਿਲਕੁਲ ਇਹਨਾਂ ਦੇ ਕੇਸ ਵੀ ਕੁਐਸ਼ ਹੋਣਗੇ ਤੇ ਬਿਲਕੁਲ ਸਾਫ਼ ਸੁਥਰੇ ਹੋ ਕੇ ਬਾਹਰ ਨਿਕਲਣਗੇ।